ਮਾਨਸਾ ਦੀ ਘਟਨਾ ਵਾਪਰੀ ਹੈ 5 8 24 ਨੂੰ ਜਸਕਰਨ ਸਿੰਘ ਪੁੱਤਰ ਕਰਮਿੰਦਰ ਸਿੰਘ ਨਾਂ ਦਾ ਮੁੰਡਾ ਹੈ ਉਮਰ ਕਰੀਬ 33-32 ਸਾਲ ਹੈ ਉਹ ਆਪਣੀ ਫੋਰਚੂਨਰ ਗੱਡੀ ਤੇ ਬਾਜ਼ਾਰ ਵਿੱਚ ਗਿਆ ਸੀ ਉੱਥੇ ਤਰੋ ਨਵਾਂ ਮੁੰਡਾ ਹੈ ਉਹਨੇ ਗੱਡੀ ਤੇ ਹੂਟਰ ਲਾਇਆ ਵਾਸੀ ਉਹ ਤੋਂ ਭੀੜ ਭੜਕੇ ਚ ਹੂਟਰ ਵੱਜ ਗਿਆ ਹੂਟਰ ਵੱਜਣ ਤੋਂ ਬਾਅਦ ਉਹਦਾ ਤਿੰਨ ਕੋਨੀਵੰਨੀ ਘਰ ਆ ਉਹ ਵਾਪਸ ਆਇਆ ਵਾਪਸ ਆਉਣ ਤੋਂ ਬਾਅਦ ਉਹਦੇ ਮਗਰ ਜਿਹੜੀ ਹੈਗੀ ਪੁਲਿਸ ਪਾਰਟੀ ਲੱਗੀ ਤਾਂ ਉਹਨੂੰ ਤਿੰਨ ਕੋਨੀ ਤੇ ਐਸ ਐਚਓ ਸਿਟੀ 2 ਦਜੀਤ ਸਿੰਘ ਐਂਡ ਆਦਰਜ ਜਿਹੜੇ ਹੋਰ ਉਹਦੇ ਨਾਲ ਪੰਜ ਸੱਤ ਵਿਅਕਤੀ ਸੀ ਉਹਨੂੰ ਫੜ ਲੈਂਦਾ ਫੜ ਕੇ ਉਹਨੂੰ ਥਾਣੇ ਲਿਆਂਦਾ ਥਾਣੇ ਲਿਆ ਕੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ ਉੱਟਣ ਤੋਂ ਬਾਅਦ ਉਹਨੂੰ ਇਹ ਗੱਲ ਕਹੀ ਕਿ ਤੇਰੇ ਦਿਮਾਗ ਦਾ ਜਿਹੜਾ ਕੀੜਾ ਉਹ ਅੱਜ ਕੱਢ ਕੇ ਦੇਵਾਂਗੇ ਅਸੀਂ ਉਸ ਨੂੰ ਜਿਹੜਾ ਹੈਗਾ ਮਰਨ ਵਾਲਾ ਕਰਤਾ ਬੇਹੋਸ਼ ਕਰਤਾ ਕੁੱਟ-ਕੁੱਟ ਕੇ ਤਾਂ ਦੂਸਰੇ ਦਿਨ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਇਹਨਾਂ ਨੇ ਇੱਕ ਸਟੋਰੀ ਬਣਾ ਲਈ ਕਿ ਜਿਹੜਾ ਜਸਕਰਨ ਸਿੰਘ ਹੈ ਉਹ ਪੁਲਿਸ ਦੀ ਵਰਦੀ ਪਾੜਦਾ ਸੀ ਤੇ ਪੁਲਿਸ ਪਾਰਟੀ ਤੇ ਹੱਥ ਚੁੱਕਿਆ ਉਨੇ ਇੱਕ ਪਾਸੇ ਉਹ ਇਕੱਲਾ ਤੇ ਦੂਜੇ ਪਾਸੇ ਜਿਹੜੇ ਹੈਗੇ ਆ 10-12 ਮਲਾਜ਼ਮ ਹੈ ਉਹ ਇਕੱਲਾ ਬੰਦਾ ਕਿਵੇਂ ਹੱਥ ਚੱਕੂਗਾ ਤਾਂ ਉਹਦੇ ਤੇ ਮੁਕੱਦਮਾ ਨੰਬਰ 148 ਸੀਟੀ 2 थाना ਸੀਟੀ 2 ਮਾਨਸਾ ਅੰਡਰ ਸੈਕਸ਼ਨ ਹੈ 132 ਤੇ 221 ਬੀ ਐਨ ਐਸ 153 186 ਚ ਅਮੈਂਡਮੈਂਟ ਹੋ ਕੇ ਬੀ ਐਨ ਐਸ ਬਣ ਕੇ ਨਵਾਂ ਐਕਟ ਬਣ ਗਿਆ ਜਿਹੜਾ ਮਲਾਜਮ ਦਿੱਥੋ ਬਾਈ ਕਰਨੀ ਵਰਦੀ ਪਾੜਨੀ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ 6 ਤਰੀਕ ਨੂੰ ਮੈਡਮ ਗੁਰਜੀਤ ਕੌਰ ਈਲੋਂ ਦੇ ਈਲੋਂ ਦੇ ਪੇਸ਼ ਕੀਤਾ ਤਾਂ ਬੱਚੇ ਤੋਂ ਤੁਰਿਆ ਨਹੀਂ ਜਾਂਦਾ ਸੀ ਤੁਨੋਂ ਨਾਂ ਤੁਰਿਆ ਗਿਆ ਤਾਂ ਉਹਨੇ ਮਤਲਬ ਸਾਰੀ ਗੱਲ ਜੱਜ ਸਾਹਿਬ ਨੂੰ ਦੱਸੀ ਮੈਂ ਤੁਹਾਨੂੰ ਕੁਝ ਦੱਸਣਾ ਚਾਹਣਾ ਜੀ ਤਾਂ ਜੱਜ ਸਾਹਿਬ ਨੇ ਉਦੀ ਗੱਲ ਸੁਣੀ ਸੁਣਨ ਤੋਂ ਬਾਅਦ ਉਹਨੇ ਦੱਸਿਆ ਕਿ ਐਂ ਕਰਕੇ ਜੀ ਮੇਰੀ ਗੱਡੀ ਤੇ ਹੂਟਰ ਲੱਗਿਆ ਹੋਇਆ ਸੀਗਾ ਮੈਂ ਮੰਨਦਾ ਏ ਗਲਤੀ ਬਾਜ਼ਾਰ ਦੇ ਵਿੱਚ ਮੇਥੋਂ ਵੱਜ ਗਿਆ ਮੈਂ ਕਿਸੇ ਨੂੰ ਕੋਈ ਗਾਲੀ ਕਲੋਚ ਨਹੀਂ ਕੀਤੀ ਕਿਸੇ ਨੂੰ ਕੋਈ ਕੁੱਟ ਮਾਰ ਨਹੀਂ ਕੀਤੀ ਤਾਂ ਉਸ ਦੇ ਵਿੱਚ ਮੈਨੂੰ ਫੜ ਲਏ ਪਰ ਤੋਂ ਬਾਅਦ ਮੈਨੂੰ ਮਤਲਬ ਬੇਹੋਸ਼ ਕਰਿਆ ਕੁੱਟਿਆ ਤੇ ਮੇਰੇ ਨਾਲ ਆਹ ਬਿਹੇਵ ਕੀਤਾ ਤਾਂ ਮੈਡਮ ਨੇ ਸੂ ਮੁੱਟੋ ਲੈਂਦੇ ਹੋਏ ਉੱਥੇ ਆਪਣੇ ਐਲਮੰਦਰ ਨੂੰ ਬੁਲਾਇਆ ਤਾਂ ਉਸ ਜਿਹੜਾ ਹੈਗਾ ਦਿਸਕਰਨ ਨਾਂ ਦਾ ਮੁੰਡਾ ਉਹਨੂੰ ਕਮਰੇ ਚ ਲਿਜਾਇਆ ਗਿਆ ਉਹਦੇ ਕੱਪੜੇ ਉਤਾਰੇ ਤਾਂ ਦੇਖਿਆ ਤਾਂ ਜਾਂ ਸਭ ਵਿਭਾਵ ਹੋਏ ਤਾਂ ਉਹਨਾਂ ਨੇ ਤੁਰੰਤ ਉਸ ਮੁੰਡੇ ਨੂੰ ਬੇਲ ਦਿੱਤੀ ਨਹੀਂ ਇਹਦੇ ਵਿੱਚ ਮਹੀਨਾ ਬੇਲ ਜ਼ਮਾਨਤ ਨਹੀਂ ਹੁੰਦੀ ਹੁੰਦੀ ਇਸ ਤਰ੍ਹਾਂਾਂ ਦੇ ਵਿੱਚ ਤਾਂ ਨਾਂ ਦੀ ਨਾਲ ਮਾਨਜੋਗ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਜਵਾਨ ਦੇਣ ਤੋਂ ਬਾਅਦ ਉਹਨੂੰ ਰੈਫਰ ਕਰਤਾ ਇਮੀਡੀਏਟਲੀ ਵੀ ਤੋਂ ਸਿਵਲ ਹਸਪੀਟਲ ਮਾਨਸਾ ਜਾ ਜਾ ਕੇ ਆਪਣਾ ਮੈਡੀਕਲ ਕਰਵਾ ਮੈਡੀਕਲ ਕਰਵਾਇਆ ਤਾਂ ਉਹਦੇ 18 ਜਿਹੜੀਆਂ ਸੱਟਾਂ ਆਈਆਂ ਐ ਮਲਰ ਕੱਟੀ ਐ 18 ਸੱਟਾਂ ਮਤਲਬ ਇੱਕ ਜਾਨਵਰ ਨੂੰ ਵੀ ਨਹੀਂ ਘੁੱਟਿਆ ਜਾਂਦਾ ਜਿਸ ਤਰ੍ਹਾਂ ਇਹਨਾਂ ਨੇ ਉਸ ਬੱਚੇ ਨੂੰ ਘੁੱਟਿਆ ਦੂਸਰੀ ਸਭ ਤੋਂ ਮਤਕਬੂਰ ਗੱਲ ਇਹ ਐ ਕਿ ਇਹ ਜਦੋਂ ਮਰਨ ਕਿਨਾਰੇ ਹੋ ਗਿਆ ਤਾਂ ਪੁਲਿਸ ਨੇ ਉਹਦੀਆਂ ਬਾਹਾਂ ਦੇ ਵਿੱਚ ਟੀਕੇ ਲਾਏ ਜਿਹੜੇ ਕਿ ਅੱਜ ਵੀ ਦਾਗ ਉਹਦੀਆਂ ਬਾਹਾਂ ਦੇ ਵਿੱਚ ਨੇ ਉਹ ਜਿਹੜਾ ਐਕਸਪਰਟ ਹੁੰਦਾ ਉਹ ਤਾਂ ਜਿਹੜਾ ਹੈਗਾ ਨਾਲ ਵੇਨ ਕਹਿੰਦੇ ਜਿਹਨੂੰ ਅੰਗਰੇਜ਼ੀ ਦੇ ਵਿੱਚੋਂ ਲੱਭ ਲੈਂਦਾ ਦੂਜੇ ਨੂੰ ਨਹੀਂ ਪਤਾ ਲੱਗਦਾ ਤਾਂ ਉਹਦੇ ਨਸ਼ੇ ਦੇ ਟੀਕੇ ਲਾਏ ਗਏ ਨੈਸ਼ਨਲ ਉਹ ਬਈ ਉਹ ਸੂ ਗਿਆ ਦੇਖੋ ਉਸਾ ਜਿਹੜੀ ਇੱਕ ਡਾਕਟਰਾਂ ਦਾ ਕੰਮ ਵੀ ਕਰਦੀ ਹੈ ਤੈਨੂੰ ਕੀ ਪਤਾ ਕਿਹੜੇ ਇੰਜੈਕਸ਼ਨ ਲਾਏ ਉਹ ਬੰਦੇ ਦੀ ਮੌਤ ਵੀ ਹੋ ਸਕਦੀ ਸੀ ਕੱਲਾ ਮੁੰਡਾ ਉਹ ਉਮਰ ਵੀ ਛੋਟੀ ਉਹਦੀ 31 32 ਸਾਲ ਹੈ ਉਹਦੀ ਮੌਤ ਹੋ ਸਕਦੀ ਸੀ ਉਸ ਤੋਂ ਬਾਅਦ ਜਦੋਂ ਪਤਾ ਵੀ ਆਪਾਂ ਇਹਦੇ ਟੀਕੇ ਲਾਤੇ ਆਹਾ ਤਾਂ ਫਿਰ ਜੁਰਮ ਵਿੱਚ ਬਾਤਾਂ ਕਰਤਾ 27 ਐਨਡੀ ਬਾਈਸਾਈਕਲ ਆਤਾ ਨਾਲ ਸੈਸ਼ਨ ਕੋਡ ਚੋ ਵੀ ਬੇਲ ਹੋਗੀ ਬੇਲ ਹੋਣ ਤੋਂ ਬਾਅਦ ਹੁਣ ਜਿਹੜਾ ਉਹਦਾ ਮੈਡੀਕਲ ਹੋਇਆ ਉਹਦੇ ਬਿਹੇਵ ਤੇ ਐਸਐਚਓ ਦਰਜੀਤ ਸਿੰਘ ਐਸੀਟੀ 2 ਮੁਕੱਫਰ ਐਸੀਟੀ 2 ਮਾਨਸਾ ਐਂਡ ਆਦਰਜ ਜਿੰਨੇ ਬੰਦੇ ਆ ਉਹ ਮੁੰਡੇ ਨੂੰ ਪਤਾ ਵੀ ਕਿਨੇ ਕਿਨੇ ਗੁੱਟਿਆ ਉਹਦੇ ਖਿਲਾਫ ਇਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ ਤੇ ਮਾਨ ਜੋਗਾ ਅਦਾਲਤ ਦੇ ਹੁਕਮਾਂ ਤੇ ਹੋ ਸਕਦਾ ਹੈ ਇੱਕ ਦੋ ਤਰ੍ਹਾਂ ਦੇ ਵਿੱਚ ਉਹਦੇ ਤੇ ਪਰਚਾ ਵੀ ਦਰਜ ਹੋ ਜਾਵੇ ਐਸਐਚਓ ਤੇ ਤੇ ਨਾਲ ਜਿਹੜੀ ਹੋਰ ਪੁਲਿਸ ਪਾਰਟੀ ਹੈ ਦੇਖੋ ਆਪਾਂ ਇਹ ਗੱਲ ਕਰਦੇ ਆਂ ਵੀ ਇੱਥੇ ਲੋਕ ਆਉਂਦੇ ਆ ਜਿਹੜੇ ਥਾਣਿਆਂ ਦੇ ਵਿੱਚ ਆਉਂਦੇ ਆ ਜਾਂ ਆਪਣਾ ਕੰਮ ਧੰਦਾ ਕਰਾਉਣ ਵਾਸਤੇ ਆਉਂਦੀ ਹੈ ਉਹ ਇੱਕ ਵਿਸ਼ਵਾਸ ਕਰਕੇ ਆਉਂਦੇ ਆ ਕਿ ਪੁਲਿਸ ਜੀ ਸਾਨੂੰ ਨਿਆਂ ਦੇਊਗੀ। ਹਾਂ ਠੀਕ ਆ ਵੀ ਜੇ ਪੁਲਿਸ ਦੇ ਕੋਈ ਬੰਦਾ ਹੱਥ ਚੁੱਕਦਾ ਹੈ ਪੁਲਿਸ ਦੇ ਕੋਈ ਫਾਇਰਿੰਗ ਕਰਦਾ ਹੈ ਪੁਲਿਸ ਨੂੰ ਪੁੱਟਾ ਸਿੱਧਾ ਬੋਲਦਾ ਹੈ ਉੱਥੇ ਬਣਦੀ ਆ ਗੱਲ ਕਿ ਮੰਡੀ ਦਾ ਮਾਹੌਲ ਖਰਾਬ ਹੁੰਦਾ ਪਰਚਾ ਦੇਣਾ ਬਣਦਾ ਜਦੋਂ ਜਵਾਗ ਦਾ ਕੋਈ ਕਸੂਰ ਹੀ ਨਹੀਂ। ਉਹ ਸਿਰਫ ਮੰਨਦਾ ਕਿ ਜੱਜ ਸਾਹਿਬ ਨੂੰ ਕਹੇ ਵੀ ਸਰ ਮੈਂ ਹੋਟਰ ਬਜਾਇਆ ਕੱਲਾ ਹੋਟਰ ਦਾ ਜੋ ਮੈਨੂੰ ਜੁਰਮਾਨਾ ਕਰ ਦਿੰਦੇ। ਜੋ ਜੁਰਮਾਨਾ ਕਰਦੇ ਮੇਰੀ ਗੱਡੀ 207 ਦੇ ਵਿੱਚ ਬੌਂਡ ਕਰ ਦਿੰਦੇ ਜੋ ਮਰਜ਼ੀ ਕਰ ਲੈਂਦੇ ਚਲੋ ਮੈਂ ਅੱਗੇ ਤੋਂ ਮੈਨੂੰ ਨਸੀਹਤ ਮਿਲ ਜਾਂਦੀ ਮੈਂ ਇਹੋ ਜਿਹਾ ਕੰਮ ਨਾ ਕਰਦਾ ਥਰੋਂ ਨਵਾਂ ਮੁੰਡਾ ਉਹਨੇ ਲਾ ਲਿਆ ਕਿਸੇ ਦੀ ਚੱਕ ਚਾ ਕੇ ਲਾ ਲਿਆ ਜਾਂ ਉਹਨੂੰ ਸ਼ੌਂਕ ਲੱਗਿਆ ਲਾ ਲਿਆ ਤਾਂ ਉਹਦੇ ਜੁਰਮਾਨਾ ਲੱਖ ਕਰ ਦਿੰਦੇ 2 ਲੱਖ ਕਰ ਦਿੰਦੇ ਪਰ ਇਹ ਥੋੜਵਾ ਵੀ ਯਾਰ ਕਿਸੇ ਬੱਚੇ ਨੂੰ ਕੁੱਟਣਾ ਫਿਰ ਉਹਨੇ ਜਦੋਂ ਉਹਨੂੰ ਕੁਛ ਕਿਹਾ ਨਹੀਂ ਤੇ ਫਿਰ ਉਹਨੂੰ ਥਾਣੇ ਲਿਆਂਦਾ ਥਾਣੇ ਲਿਆ ਕੇ ਉਹ ਦੱਸ ਰਿਹਾ ਵੀ ਇੱਕ ਸਪੈਸ਼ਲ ਕਮਰਾ ਪਿੱਛੇ ਲੈ ਕੇ ਮੈਨੂੰ ਪਹਿਲਾਂ ਤਾਂ ਬਰ ਬੰਨ ਕੇ ਤੇ ਮੈਨੂੰ ਉੱਥੇ ਕੁੱਟਿਆ ਤੇ ਫਿਰ ਮੈਨੂੰ ਪਾਣੀ ਪਲਾਇਆ ਫਿਰ ਮੇਰੇ ਟੀਕੇ ਲਾਏ ਤੇ ਉਸ ਤੋਂ ਬਾਅਦ ਕਿਹਾ ਕਿ ਤੂੰ ਜੱਜ ਸਾਹਿਬ ਕੋਲੇ ਬੋਲਣਾ ਨਹੀਂ ਕੁਝ ਚੁੱਪ ਕਰਕੇ ਖੜਨਾ ਹੈ ਉਹਦੇ ਮਨ ਵਿੱਚ ਇੱਕ ਸਚਾਈ ਸੀ ਉਹਨੇ ਦੱਸਤਾ ਵੀ ਸਾਰਾ ਐ ਕਰਕੇ ਮੈਂ ਸ਼ਹਿਰ ਗਿਆ ਸੀ ਮੇਰੇ ਕੋਲੇ ਆ ਗੱਡੀ ਹੈ ਤੇ ਆ ਮੇਰਾ ਹੂਕਰ ਲੱਗਿਆ ਜਿਹੜਾ ਕਿ ਪਹਿਲਾਂ ਵੀ ਆਪਾਂ ਇਸ ਵੀਡੀਓ 'ਚ ਜ਼ਿਕਰ ਕਰਦਾ ਵੀ ਉੱਥੇ ਜੱਜ ਸਾਹਿਬ ਨੇ ਵੀ ਉਹਦੀ ਗੱਲ ਨੂੰ ਮੰਨਿਆ ਸੋ ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਇਸ ਮਾਧਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਜੇ ਅਫਸਰਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਪੁਲਿਸ ਇੱਕ ਪਬਲਿਕ ਪ੍ਰੋਟੈਕਸ਼ਨ ਹੈ ਨਾ ਕਿ ਪਬਲਿਕ ਨੂੰ ਉੱਟਣ ਵਾਸਤੇ ਬਣੀ ਹੈ ਠੀਕ ਹੈ ਜੁਰਮਾਨੇ ਬਹੁਤ ਨਾ ਉਹਦੀ 207 ਮੋਟਰ ਵੀ ਕਲੈਕਟਰ ਦੇ ਵਿੱਚ ਗੱਡੀ ਬੰਦ ਕਰੋ ਤਾਂ ਅਗਲੇ ਨੂੰ ਪਤਾ ਲੱਗ ਜੇ ਵੀ ਹਾਂ ਯਾਰ ਮੇਰੀ ਗੱਡੀ ਨੰਮੀ ਹੈ ਮੈਨੂੰ ਨਹੀਂ ਮਿਲਦੀ ਕੂਟਰ ਦਾ ਜੁਰਮਾਨਾ ਕਰਦੇ ਬੇਸ਼ੱਕ 2 ਲੱਖ ਰੁਪਏ ਕਰਦੇ ਆਪੇ ਭਰਦਾ ਉਹ ਪਰ ਇਹ ਕੋਈ ਕਿੱਥੋਂ ਦੀ ਕਿਤਾਬ ਦੇ ਵਿੱਚ ਲਿਖਿਆ ਕਿਸ ਕਾਨੂੰਨ ਚ ਲਿਖਿਆ ਕਿ ਬੰਦੇ ਨੂੰ ਜਾਨਵਰਾਂ ਵਾਂਗ ਕੁੱਟੋ ਤੇ ਉਹਦੇ ਮੂੰਹ ਚ ਪਾਣੀ ਪਾਓ ਲੱਤਾਂ ਬਾਹ ਬੰਨੋ ਉਹਨੂੰ ਮਤਲਬ ਉਹਦੇ ਨਾਲ ਇੰਨਾ ਦਹਿਸ਼ਤਗਰਦੀ ਕਰੋ ਕਿ ਉਸ ਤੋਂ ਉੱਠਿਆ ਵੀ ਨਾ ਜਾਵੇ ਤੇ 18 ਸੱਟਾਂ ਆਈਆਂ ਹੁਣ ਇਸ ਜਿਹੜਾ ਸੱਚ ਹੋਏ ਤੇ ਮੁਕੱਦਮਾ ਜ਼ਰੂਰ ਦਰਜ ਹੋਊਗਾ ਉਹਨਾਂ ਨੇ ਇਮਾਨਜੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ ਤੇ ਜਿਹੜੀ ਉਹਦੇ ਤੇ ਪਰਚਾ ਦਰਜ ਹੋਇਆ ਸੀ 100 48 ਨੰਬਰ ਇਹ ਪਈ ਹੈ ਉਹਦੇ ਚ ਬੇਲ ਹੋ ਗਈ ਉਹ ਮੁੰਡੇ ਦੀ ਨਹੀਂ ਇਸ ਤੇ ਬੇਲ ਹੁੰਦੀ ਨਹੀਂ ਮਹੀਨਾ-ਮਹੀਨਾ ਅੰਦਰ ਲਾਉਣਾ ਪੈਂਦਾ ਇੱਥੇ ਇਮਾਨਜੋਗ ਅਦਾਲਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਸ ਦੀ ਗੱਲ ਨੂੰ ਸੁਣਿਆ ਤੇ ਸਮਝਿਆ ਤੇ ਵਿਚਾਰਿਆ ਸੋ ਅਸੀਂ ਸ ਮਾਧਮ ਰਾਈ ਕਹਿੰਨੇ ਆ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਵੀ ਜੋ ਗੱਡੀਆਂ ਤੇ ਘੂਟਰ ਲੱਗੇ ਆ ਉਹਨਾਂ ਨੂੰ ਬਾਉਂਡ ਕੀਤਾ ਜਾਵੇ ਜੁਰਮਾਨੇ ਕੀਤੇ ਜਾਣ ਤਾਂ ਜੋ ਅਗਲਾ ਸਿਆਣਾ ਹੋ ਜੇ ਅੱਗੇ ਤੋਂ ਤੇ ਪਹਿਲੀ ਗੱਲ ਇਹ ਹੈ ਕਿ ਮੋਟਰ ਵੀਕਲੈਕਟ ਮੁਤਾਬਕ ਜੋ ਚਰਾਣ ਕੱਢਦੀ ਆ ਸਾਡੀ ਪੁਲਿਸ ਟ੍ਰੈਫਿਕ ਦੀ ਉਹਨਾਂ ਨੂੰ ਵਾਰਨਿੰਗ ਦੇਣੀ ਬਣਦੀ ਹੁੰਦੀ ਆ ਵੀ ਇੱਕ ਵਾਰੀ ਵਾਰਨਿੰਗ ਦੇ ਕੇ ਛੱਡਦਾ ਉਹ ਲੜਕਾ ਕਹਿ ਰਿਹਾ ਵੀ ਮੇਰੀ ਕੋਈ ਪੁਰਾਣੀ ਰੰਜਿਸ਼ ਹੈ ਜੀ ਇੱਕ ਦੂਜੇ ਨਾਲ ਨਹੀਂ ਬਣਦੀ ਕੋਈ ਕੈਸ ਵੀ ਉਹਦੇ ਚੱਲਦੇ ਆ ਤਾਂ ਹੋ ਸਕਦਾ ਵੀ ਕਿਸੇ ਨੇ ਐਸਚੂ ਨਾਲ ਗੰਢ ਦੁੱਪ ਕਰਕੇ ਲੈ ਦੇ ਕੇ ਉਹਨੂੰ ਪਟਾਇਆ ਹੋਵੇ ਉਹ ਕਹਿੰਦਾ ਇੰਨੀ ਕਿੜ ਤਾਂ ਕੋਈ ਦੁਸ਼ਮਣ ਵੀ ਨਹੀਂ ਕੱਢਦਾ ਜਿਵੇਂ ਰੇਬ ਕਰਿਆ ਹੋਵੇ ਜਾਂ ਕੋਈ ਛੇੜਛਾੜ ਕਰਿਆ ਹੋਵੇ ਜਾਂ ਕੋਈ ਮਤਲਬ ਉਹ ਚੋਰੀ ਵੀ ਕਰਿਆ ਹੋਵੇ ਕੋਈ ਸਪੈਸੀਫਿਕ ਜੁਰਮ ਕਰਿਆ ਹੋਵੇ ਜਿਹੜਾ ਕਿ ਸਮਾਜ ਦੇ ਉਲਟਾ ਉਸ ਚ ਵੀ ਇੰਨੀ ਦੈਸਤਗਤ ਦੀ ਨਹੀਂ ਮਚਾਈ ਜਾਂਦੀ ਐ ਨਾ ਨਹੀਂ ਕੁੱਟਿਆ ਜਾਂਦਾ ਜਿੰਨਾ ਕਿ ਉਸ ਬੱਚੇ ਨੂੰ ਕੁੱਟਿਆ ਉਹਦੇ ਪੈਰਾਂ ਤੇ ਡੰਡੇ ਮਾਰੇ ਟੁੱਡੇ ਮਾਰੇ ਗੁਪਤੰਗਾ ਤੇ ਮਾਰੇ ਹੋਰ ਉਹਦੇ ਪਟੇ ਮਾਰੇ ਜਿਹੜਾ ਕਿ ਉਹ ਦੱਸ ਨਹੀਂ ਸਕਦਾ ਸੀ ਤੇ ਮਤਲਬ ਕਿ ਜੱਜ ਸਾਹਿਬ ਨੇ ਉਹਨੂੰ ਇੱਕ ਆਪਣੇ ਕਰਮੀ ਨੂੰ ਬੁਲਾ ਕੇ ਉਹ ਵੇਖਿਆ ਵੇਖਣ ਤੋਂ ਬਾਅਦ ਬੋਰਡ ਬੈਠਾ ਚਾਰ ਡਾਕਟਰਾਂ ਦਾ ਉਹਨੂੰ ਮੈਡੀਕਲ ਹੋਇਆ ਸੋ ਇਹਦੇ ਵਿੱਚ ਜਿਹੜਾ ਹੈਗਾ ਸੱਚੋ ਤੇ ਪਰਚਾ ਜ਼ਰੂਰ ਦਰਜ ਹੋਵੇਗਾ 1857 ਐ ਤੇ ਮਾਨਯੋਗ ਹੈ ਜਿਹੜੇ ਸਾਡੀ ਪੰਜਾਬ ਸਰਕਾਰ ਹੈ ਔਰ ਡੀਜੀਪੀ ਹੈ ਡੀਜੀਪੀ ਲਾਈਡ ਆਫਡਰ ਹੈ ਅਸੀਂ ਬੇਨਤੀ ਕਰਦੇ ਆ ਕਿ ਇਹੋ ਜਿਹੇ ਵਿਅਕਤੀਆਂ ਨੂੰ ਡਿਸਮਿਸ ਕਰਕੇ ਘਰੇ ਤੋਰਿਆ ਜਾਵੇ ਤਾਂ ਜੋ ਮੰਡੀ ਦੇ ਵਿੱਚ ਰਹਿਣ ਵਾਲੇ ਸੀਨੀਅਰ ਸਿਟੀਨ ਇਤਨਾ ਨਾ ਉਜਾਗਤੀ ਹੋਵੇ ਤੋਂ ਇਹਨੂੰ ਬਾਅਦ ਵਿੱਚ ਸ਼ੇਅਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ